ਪੰਜਾਬ ਭਰ ਵਿੱਚ ਆਏ ਹੜ੍ਹਾਂ ਕਾਰਨ ਪ੍ਰਭਾਵਿਤ ਹੋਏ ਲੋਕਾਂ ਦੀ ਮਦਦ ਲਈ ਜਿੱਥੇ ਸਮਾਜ ਸੇਵੀ ਸੰਸਥਾਵਾਂ ਅਤੇ ਦਾਨੀ ਸੱਜਣ ਅੱਗੇ ਆ ਰਹੇ ਨੇ, ਉੱਥੇ ਹੀ ਹੁਣ ਫਗਵਾੜਾ ਦੀਆਂ ਸਮੂਹ ਧਾਰਮਿਕ ਸੰਸਥਾਵਾਂ ਤੇ ਰਾਜਸੀ ਪਾਰਟੀਆਂ ਦੇ ਆਗੂਆਂ ਦੀ ਇੱਕ ਅਹਿਮ ਮੀਟਿੰਗ ਰੈਸਟ ਹਾਊਸ ਫਗਵਾੜਾ ਵਿਖੇ ਹੋਈ, ਜਿਸ ਵਿੱਚ ਸਮੂਹ ਮੈਂਬਰਾਂ ਨੇ ਜਿੱਥੇ ਸਰਬਸੰਮਤੀ ਨਾਲ ਹੜ੍ਹ ਪੀੜਤਾਂ ਦੀ ਮਦਦ ਕਰਨ ਲਈ ਕੈਂਪ ਲਗਾਉਣ ਦਾ ਫੈਸਲਾ ਕੀਤਾ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਇਹ ਕੈਂਪ ਤਿੰਨ ਸਤੰਬਰ ਦਿਨ ਬੁੱਧਵਾਰ ਨੂੰ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਹੰਡਾ ਕੰਪਲੈਕਸ ਬੱਸ ਸਟੈਂਡ ਦੇ ਬਾਹਰ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਸ਼ਹਿਰ ਵਾਸੀ ਹੜ੍ਹ ਪੀੜਤਾਂ ਦੀ ਮਦਦ ਲਈ ਕਿਸੇ ਵੀ ਤਰ੍ਹਾਂ ਦਾ ਸਮਾਨ ਪਹੁੰਚਾ ਸਕਦੇ ਹਨ। ਉਨ੍ਹਾਂ ਕਿਹਾ ਕਿ ਤੁਹਾਡੇ ਵੱਲੋਂ ਦਿੱਤਾ ਗਿਆ ਕੋਈ ਵੀ ਸਮਾਨ ਉਨ੍ਹਾਂ ਹੜ੍ਹ ਪੀੜਤਾਂ ਤੱਕ ਪਹੁੰਚਾਇਆ ਜਾਵੇਗਾ, ਤਾਂ ਜੋ ਹੜ੍ਹ ਪੀੜਤਾਂ ਦੀ ਵੱਧ ਤੋਂ ਵੱਧ ਮਦਦ ਹੋ ਸਕੇ। ਉਨ੍ਹਾਂ ਸਮੂਹ ਫਗਵਾੜਾ ਵਾਸੀਆਂ ਨੂੰ ਅਪੀਲ ਕੀਤੀ ਕਿ ਇਸ ਦੁੱਖ ਦੀ ਘੜੀ ਵਿੱਚ ਆਓ ਸਾਰੇ ਆਪਾਂ ਮਿਲ ਜੁਲ ਕੇ ਉਹਨਾਂ ਪਰਿਵਾਰਾਂ ਦੀ ਮਦਦ ਕਰੀਏ, ਜੋ ਕਿ ਆਪਣਾ ਸਭ ਕੁਝ ਇਸ ਹੜ੍ਹ ਵਿੱਚ ਬਰਬਾਦ ਕਰ ਚੁੱਕੇ ਨੇ।
ਅਸੀਂ ਅੱਜ ਸਾਰੀਆਂ ਸ਼ਹਿਰ ਦੀਆਂ ਧਾਰਮਿਕ ਸੰਸਥਾ, ਸੋਸ਼ਲ, ਪੋਲੀਟੀਕਲ ਸਾਰੇ ਇੱਕ ਝੰਡੇ ਥੱਲੇ ਹੋ ਕੇ, ਜਿਹੜਾ ਅੱਜ ਤੁਹਾਨੂੰ ਪਤਾ ਜੋ ਪੰਜਾਬ ਦੇ ਵਿੱਚ ਹਾਲਤ ਬਹੁਤ ਖਰਾਬ ਹੋ ਰਹੀ ਹੈ, ਬਰਸਾਤ ਲਗਾਤਾਰ ਚੱਲ ਰਹੀ ਆ ਔਰ ਸਾਡੇ ਵੀਰ ਕਈ ਜਗ੍ਹਾ ਤੇ ਫਸੇ ਵੀ ਆ, ਬੜੀਆਂ ਮੁਸ਼ਕਲਾਂ, ਟ੍ਰੇਨਾਂ ਵੀ ਉਹ ਜਗ੍ਹਾ ਤੇ ਜਾ ਨਹੀਂ ਰਹੀਆਂ ਜਿੱਥੇ ਮਤਲਬ ਵੀਰ ਸਾਡੇ ਫਸੇ ਆ, ਬੱਸਾਂ ਦਾ ਬੁਰਾ ਹਾਲ, ਆਮ ਜਨਤਾ ਦਾ ਬਹੁਤ ਬੁਰਾ ਹਾਲ ਆ। ਤੋ ਅਸੀਂ ਇੱਕ ਉਪਰਾਲਾ ਕੀਤਾ ਕੱਲ੍ਹ ਫਗਵਾੜਾ ਦੇ ਵਿੱਚ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਹਾਂਡਾ ਕੰਪਲੈਕਸ ਦੇ ਬਾਹਰ ਇੱਕ ਟੇਬਲ ਲਾ ਕੇ, ਇੱਕ ਟੈਂਟ ਲਾ ਕੇ ਲੋਕਾਂ ਦੇ ਨਾਲ ਰੂਬਰੂ ਹੋ ਕੇ ਜਿਹੜਾ ਲੋਕਾਂ ਦੇ ਘਰਾਂ 'ਚ ਸਮਾਨ ਪਿਆ ਵਾ, ਉਹ ਜ਼ਰੂਰਤਮੰਦ ਜਿਹੜਾ ਸਮਾਨ ਅਸੀਂ ਚਾਹੁੰਦੇ ਆ ਵੀ ਜਿਹੜੇ ਲੋਕ ਜਿਨ੍ਹਾਂ ਨੂੰ ਇਸ ਵੇਲੇ ਹਰ ਚੀਜ਼ ਦੀ ਜ਼ਰੂਰਤ ਆ, ਹਰ ਚੀਜ਼ ਮਤਲਬ ਵੀ ਕੱਪੜਿਆਂ ਦੀ ਜ਼ਰੂਰਤ ਆ, ਕੋਈ ਵੀ ਘਰ ਦੇ ਵਿੱਚ ਖਾਣ ਪੀਣ ਦੀ ਜ਼ਰੂਰਤ ਆ, ਪੈਸਿਆਂ ਦੀ ਜ਼ਰੂਰਤ ਆ, ਹਰ ਚੀਜ਼ ਦੀ ਮਤਲਬ ਉਹ ਪਰਿਵਾਰਾਂ ਨੂੰ ਜ਼ਰੂਰਤ ਆ। ਅੱਜ ਉਹ ਲੋਕ ਤਰਸ ਰਹੇ ਆ ਵੀ ਸਾਨੂੰ ਆ ਕੇ ਕੋਈ ਮਿਲੇ ਤਾਂ ਸਾਨੂੰ ਦਿੱਤਾ ਜਾਵੇ। ਜਿਹੜੇ ਲੋਕ ਅੱਠ ਅੱਠ ਫੁੱਟ ਪਾਣੀ, ਸੱਤ ਸੱਤ ਫੁੱਟ ਪਾਣੀ ਪਾਣੀ ਦੇ ਵਿਚਕਾਰ ਖੜੇ ਆ ਔਰ ਉਹਨਾਂ ਦਾ ਹਾਲਤ, ਅਸੀਂ ਫਗਵਾੜਾ ਨਿਵਾਸੀ ਇੱਕ ਸਾਂਝਾ ਫਰੰਟ ਬਣਾ ਕੇ ਸਾਰੀਆਂ ਪਾਰਟੀਆਂ ਨੂੰ, ਸਾਰੀਆਂ ਧਾਰਮਿਕ ਸੋਸ਼ਲ ਨੂੰ ਨਾਲ ਲੈ ਕੇ ਇਹ ਲੋਕਾਂ ਦੇ ਵਿੱਚ ਜਾ ਰਹੇ ਆ ਤਾਂ ਕਿ ਜਿਹੜੇ ਪਰਿਵਾਰ ਆ ਸਾਡਾ ਸਹਿਯੋਗ ਕਰਨ, ਕਿਉਂਕਿ ਇਸ ਵੇਲੇ ਜ਼ਰੂਰਤ ਆ ਉਹ ਪਰਿਵਾਰਾਂ ਨੂੰ ਜਿਨ੍ਹਾਂ ਨੂੰ ਅੱਜ ਲੋੜ ਹੈ। ਤੋ ਮੈਂ ਇੱਕ ਵਾਰ ਫੇਰ ਆਪਣੇ ਵੱਲੋਂ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ, ਤੁਸੀਂ ਸਾਡਾ ਸਹਿਯੋਗ ਦਿਓ। ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਕੰਮ ਸਿਰੇ ਚੜ੍ਹਨਾ, ਕਿਉਂਕਿ ਥੋੜ੍ਹਾ ਥੋੜ੍ਹਾ ਵੀ ਸਮਾਨ ਜੇ ਅਸੀਂ ਸਾਰੇ ਰਲ ਮਿਲ ਕੇ ਦਈਏ, ਉਹ ਪਰਿਵਾਰਾਂ ਦੇ ਘਰ ਪਹੁੰਚਾਈਏ ਜਿਨ੍ਹਾਂ ਨੂੰ ਇਸ ਵੇਲੇ ਜ਼ਰੂਰਤ ਆ।
ਅੱਜ ਤੁਸੀਂ- ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜੋ ਪੰਜਾਬ 'ਚ ਜੋ ਹੜ੍ਹ ਪੀੜਤ ਨੂੰ ਆਪਾਂ ਮਦਦ ਕਰਨੀ ਆ, ਸਾਡੇ ਫਗਵਾੜਾ ਵਾਸੀ ਅੱਜ ਸ਼ੁਰੂ ਅੱਗੇ ਹੋਣ ਲੱਗੇ ਆ। ਫਗਵਾੜਾ ਹਮੇਸ਼ਾ ਅੱਗੇ ਰਹਿੰਦਾ ਔਰ ਤੁਹਾਡੇ ਮਾਧਿਅਮ ਨਾਲ ਆਪਾਂ ਇਹੀ ਅਪੀਲ ਕਰਦੇ ਹਾਂ ਕਿ ਜਿੰਨਾ ਹੋ ਸਕਦਾ ਆਪਾਂ ਕਿਸੇ ਵੀ ਹੋ ਸਕਦਾ ਆਪਾਂ ਹੈਲਪ- ਜਿੰਨੀ ਹੈਲਪ ਹੋ ਸਕਦੀ ਹੈਲਪ ਕਰੀਏ। ਜ਼ਰੂਰੀ ਨਹੀਂ ਆਪਾਂ ਕਿ ਵੱਧ ਤੋਂ ਵੱਧ ਕਰਨਾ, ਜਿੰਨਾ ਹੋ ਸਕਦਾ ਆਪਣਾ ਹਰ- ਹਰ ਬੰਦਾ, ਹਰ ਫਗਵਾੜਾ ਵਾਸੀ, ਵੈਸੇ ਫਗਵਾੜਾ ਵਾਸੀ ਬੜੇ ਦ- ਦਿਲ ਦੇ ਅਮੀਰ ਬੰਦੇ ਆ ਔਰ ਇਹੀ ਚਾਹੁੰਦੇ ਅਸੀਂ ਕਿ ਜ਼ਿਆਦਾ ਤੋਂ ਜ਼ਿਆਦਾ ਆਪਾਂ ਇਹਨਾਂ ਮਦਦ ਮਦਦ ਕਰੀਏ, ਚਾਹੇ ਕਿਸੇ ਨੂੰ ਚਾਰਾ ਹੋ, ਚਾਰਾ ਵੀ ਦੇ ਸਕਦੇ ਆ, ਚਾਹੇ ਕੱਪੜੇ ਦੇ। ਪਹਿਲਾਂ ਕੱਲ੍ਹ ਤੋਂ ਮੈਂ ਵੀ ਗਿਆਰਾਂ ਸ਼ੁਰੂ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਕਰੂੰਗਾ, ਮੈਂ ਵੀ ਇਸ ਘਰੋਂ ਸਮਾਨ ਲਿਆ ਕੇ ਜੋ ਹੋ ਸਕਦਾ ਦੇਊਂਗਾ ਜ਼ਰੂਰ ਅਗਲੇ ਨੂੰ। ਔਰ ਤੁਹਾਡੇ ਮਤਲਬ ਇਹੀ ਅਪੀਲ ਹੈ ਸਾਰੇ ਫਗਵਾੜਾ ਵਾਸੀਆਂ ਨੂੰ, ਆਲੇ ਦੁਆਲੇ ਪਿੰਡਾਂ ਵਾਲਿਆਂ ਨੂੰ ਕਿ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਆਪਾਂ ਅ, ਉਹਨਾਂ ਦੀ ਹੈਲਪ ਕਰੀਏ, ਕਿਉਂਕਿ ਜੇ ਅਸੀਂ ਪੰਜਾਬੀ ਨਹੀਂ ਖੜਨ ਤਾਂ ਹੋਰ ਨਾਲ ਖੜਨਾ ਕਿਹਨਾਂ ਨੇ ਜੀ? ਸੋ ਸਾਰਿਆਂ ਨੂੰ ਉਮੀਦ ਇਹੀ ਆ ਕਿ ਆਪਾਂ ਵੱਧ ਚੜ੍ਹ ਕੇ ਕੱਲ੍ਹ ਨੂੰ ਗਿਆਰਾਂ ਤੋਂ ਛੇ ਵਜੇ ਤੱਕ ਬੱਸ ਸਟੈਂਡ ਦੇ ਸਾਹਮਣੇ ਸਾਡਾ ਕੈਂਪ ਲੱਗਣ ਲੱਗਾ। ਸੋ ਬੇਨਤੀ ਹੈ ਸਾਰੇ ਉੱਥੇ ਆਓ ਵੀ, ਆਪਣਾ ਜਿੰਨਾ ਯੋਗਦਾਨ ਪਾ ਸਕਦੇ ਹੋ।